ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਮਾਛੀਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਜਿਹੜਾ ਲੰਘਦਾ ਉਹਦੇ ਤੇ ਉੱਤੇ ਇਹ ਪਿੰਡ ਆਉਂਦਾ। ਇਹਦੇ ਇੱਕ ਹੱਥ ਪਿੰਡ ਬਲਾਸਪੁਰ ਜਿਹੜਾ ਹਾਈਵੇ ਦੇ ਉੱਤੇ ਹੈ ਤੇ ਉਸ ਤੋਂ ਇਲਾਵਾ ਭਾਗੀਕੇ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਕਾਫੀ ਵੀਡੀਓ ਬਣਾਈਆਂ ਕਿਉਂਕਿ ਵਪਾਰ ਦਾ ਇੱਥੇ ਕੰਮ ਹੈ, ਰੂਟੀਨ 'ਚ ਹੀ ਪਸ਼ੂ ਵਿਕਰੀ ਵਾਲੇ ਹੁੰਦੇ ਆ। ਦੋ ਮੱਝਾਂ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ। ਹਾਲਾਂਕਿ ਜਿਹੜਾ ਰੂਟੀਨ 'ਚ ਜਿਵੇਂ ਕਿਹਾ ਪਸ਼ੂ ਹੁੰਦੇ ਆ ਤਾਂ ਤੁਸੀਂ ਦੇਖੋਗੇ ਘਰ 'ਚ ਹੋਰ ਵੀ ਮੱਝਾਂ ਖੜੀਆਂ ਜਿਹੜੀਆਂ ਤੁਹਾਨੂੰ ਫੇਰ ਵੀਡੀਓ ਦਿਖਾਵਾਂਗੇ, ਕਿਉਂਕਿ ਇੱਕ ਵੀਡੀਓ ਦੇ ਵਿੱਚ ਦੋ ਕੁ ਨਗ ਵਿਖਾਏ ਹੋਣ ਤਾਂ ਖਰੀਦਣ ਵਾਲੇ ਨੂੰ ਵੀ ਸੌਖਾ ਰਹਿੰਦਾ ਤੇ ਵੇਚਣ ਵਾਲੇ ਨੂੰ ਵੀ ਸੌਖਾ ਰਹਿੰਦਾ ਗੱਲਬਾਤ ਕਰਨੀ। ਸੋ ਆਓ ਡਿਟੇਲ ਪੁੱਛੀਏ, ਪਹਿਲਾਂ ਆਪਾਂ ਇਸੇ ਮੱਝ ਤੋਂ ਸ਼ੁਰੂ ਕਰ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਇੱਧਰਲੀ ਝੋਟੀ ਦਿਖਾ ਦਿਆਂਗੇ। ਬਾਈ ਤੋਂ ਜਾਣਕਾਰੀ ਲਵਾਂਗੇ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਦੋ ਮੱਝਾਂ ਅੱਜ ਵਿਖਾ ਰਹੇ ਆਪਾਂ।
ਹਾਂ ਬਾਈ, ਦੋ ਦਿਖਾਉਨੇ ਆ ਜਗਜੀਤ, ਤਾਜ਼ੀਆਂ ਹੀ ਸੂਈਆਂ ਇਹ ਬਾਈ ਦੋਨੇ, ਤੇ ਦੋਨਾਂ ਮਗਰ ਹੀ ਕੱਟੀਆਂ ਗਈਆਂ।
ਪਹਿਲੇ ਨੰਬਰ ਤੇ, ਠੀਕ ਹੈ, ਪਹਿਲੇ ਨੰਬਰ ਵਾਲੀ ਮੱਝ ਕਦੋਂ ਸੂਈ ਹੈ?
ਇਹਨੂੰ ਬਾਈ ਅੱਜ ਚੌਥਾ ਦਿਨ ਆ ਜਗਜੀਤ, ਤੇ ਮੰਨ ਕੇ ਚੱਲ ਪਾ ਇਹ ਚਾਰ ਦਿਨ ਮੁੱਲ ਵਾਲਾ ਅੱਜ ਸੂਈ ਨੂੰ ਹੋ ਗਏ, ਤੇ ਨਾੜੂਆ ਜਮਾ ਨਾਲ ਆ ਕੱਚਾ, ਤੇ ਬਾਕੀ ਬੱਚੇ ਦੇ ਦੰਦ ਪੱਟੇ ਤੋਂ ਹੀ ਪਤਾ ਲੱਗ ਜੂ।
ਠੀਕ ਹੈ, ਠੀਕ ਹੈ।
ਹਜੇ ਦੁੱਧ ਵੀ ਨਹੀਂ ਬਣਿਆ, ਬੌਲਾ ਹੀ ਆ ਮੈਂ ਕੋਲੇ।
ਬੌਲਾ ਕਿੰਨਾ ਹੋਊ ਅੰਦਾਜ਼ਾ?
ਬੌਲਾ ਇਸ ਟਾਈਮ ਜਗਜੀਤ ਗਿਆਰਾਂ ਕਿਲੋ ਦੇ ਆਸ-ਪਾਸ ਹੋਊਗਾ। ਦੁੱਧ ਇਹਨੇ ਤੇਰਾਂ ਸਾਢੇ ਤੇਰਾਂ ਕਿਲੋ ਪਲੂਣ ਨੇ ਦਿੱਤਾ, ਦੂਜਾ ਹੀ ਸੂਆ ਓਰੀਜਨਲ।
ਕੀ ਰੇਟ ਰਹਿਣਾ
ਰੇਟ ਜਗਜੀਤ ਇੱਕ ਪੱਚੀ ਦੀ ਮੈਂ ਦੇ ਦਿਆਂਗੇ ਬਾਈ।
ਖੋਲੀ ਨੂੰ? ਦੱਸੋ, ਬੜਾ ਚੰਗਾ ਥਣ ਤੇ ਹਵਾਨਾ ਹੈ, ਕੱਟੀ ਹੈ ਨਾਲ, ਫਿਕਸ ਜਿਹਾ ਹਵਾਨਾ, ਸੋਹਣਾ ਸਾਈਜ਼ ਅੱਗਿਓਂ ਪਿੱਛੋਂ। ਢਾਂਚਾ ਤੁਸੀਂ ਇਹਦਾ ਦੇਖ ਲਓ, ਚੰਗੀ ਅਗਾੜੀ ਤੁਹਾਨੂੰ ਨਜ਼ਰ ਆਊਗੀ। ਹਵਾਨਾ ਬਹੁਤ ਸੋਹਣਾ ਇਹਦਾ, ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰਿਓ। ਸਵਾ ਲੱਖ ਦੀ ਇਹ ਮੱਝ ਮਿਲ ਜੂਗੀ, ਦੁੱਧ ਸੋਹਣਾ ਦਿੰਦੀ ਰਹੂਗੀ। ਰੁੱਤ ਆਪਾਂ ਨੂੰ ਪਤਾ ਹੀ ਹੈ ਵੀ ਮੱਝ ਵਾਸਤੇ ਤੇਜ਼ੀ ਦਾ ਟਾਈਮ ਹੀ ਹੈ। ਬਲਵਿੰਦਰ, ਇਹਦਾ ਇੱਕ ਗੇੜਾ ਹੋਰ ਕਢਾ ਦੇ ਬਾਈ।
ਦੁੱਧ ਵੀ ਪੰਦਰਾਂ ਕਿਲੋ ਤੋਂ ਬਾਹਰ ਹੀ ਪਾਊ ਜਗਜੀਤ। ਬਾਕੀ ਚਵਾਈ ਚਬੂਈ ਬਹੁਤ ਚੰਗੀ ਆ, ਥਣ ਬਹੁਤ ਸੋਹਣਾ ਬਣਾਉਂਦੀ ਆ ਬੱਚਾ ਲਾ ਕੇ।
ਅੱਛਾ, ਖੋਲ। ਹੂੰ, ਠੀਕ ਹੈ।
ਧਾਰਾਂ ਵਿਖਾ ਦਿਆਂਗੇ ਆਪਾਂ।
ਸੋ ਦੇਖੋ ਇਹਦੀ ਅਗਾੜੀ, ਥਣ ਬਹੁਤ ਸੋਹਣਾ ਕੱਢੂਗੀ। ਪਸਮਾਜ ਹੁਣ ਖਾਲੀ ਥਣ ਨਜ਼ਰ ਆਉਂਦੇ ਹੋਣਗੇ ਤੁਹਾਨੂੰ, ਕਿਉਂਕਿ ਪਹਿਲਾਂ ਅਸੀਂ ਵੈਸੇ ਤੋਰ ਰਹੇ ਹਾਂ, ਉਦੋਂ ਬਾਅਦ ਚ ਆਪਾਂ ਬੱਚਾ ਲਾ ਕੇ ਧਾਰਾਂ ਵੀ ਦਿਖਾ ਦੇਣੀਆਂ। ਉਹ ਢਾਂਚਾ ਤੁਸੀਂ ਇਹਦਾ ਦੇਖ ਲਓ। ਦੱਸੋ, ਮੱਝ ਵੀ ਸੋਹਣੀ ਹੈ ਢਾਂਚੇ ਦੇ ਹਿਸਾਬ ਤੇ, ਥਣ ਹਵਾਨੇ ਦੇ ਹਿਸਾਬ ਤੇ ਜੱਜਮੈਂਟ ਕਰਦੇ ਆ ਤਾਂ, ਤੇ ਕੱਟੀ ਵੀ ਬੜੀ ਚੰਗੀ ਹੈ ਨਾਲ।
ਜਮਾ ਜਗਜੀਤ ਨਾੜੂਆ ਵੀ ਕੱਚਾ ਨਾਲ ਆ ਬਾਈ।
ਸਹੀ ਹੈ ਬਾਈ, ਓਕੇ। ਬਲਵਿੰਦਰ, ਜਿਹੜੀ ਦੋ ਨੰਬਰ ਤੇ ਝੋਟੀ ਬਾਈ,
ਇਹ ਬਾਈ ਜਗਜੀਤ ਮਾਲਕਾਂ ਦੇ ਦੱਸਣ ਮੁਤਾਬਕ ਚਾਰ ਕੁ ਸਾਲ ਦੀ ਉਮਰ ਹੋਈ ਹੈ ਇਹਦੀ, ਇਹ ਦੰਦਾਂ 'ਚ ਵੀ ਚਾਰ ਦੰਦ ਦੀ ਆ, ਤੇ ਪਹਿਲਾ ਸੂਆ ਹੀ ਸੂਈ ਆ, ਇਹ ਪਰਸੋਂ ਸੂਈ ਆ, ਇਹਨੂੰ ਤੀਜਾ ਦਿਨ ਆ ਬਾਈ ਸੂਈ ਨੂੰ।
ਹੂੰ, ਬੱਚਾ ਕੱਟੀ ਇਹਦੇ ਨਾਲ ਵੀ, ਇਹਦਾ ਰੇਟ ਕੀ ਰਹੂਗਾ?
ਬੱਚਾ ਕੱਟੀ ਆ ਇਹਦੇ ਨਾਲ ਵੀ ਬਾਈ। ਰੇਟ ਬਾਈ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਏ ਦੀ ਝੋਟੀ ਦੇਵਾਂਗੇ ਜਗਜੀਤ। ਇਹ ਦੁੱਧ ਇਹਨੇ ਵੀ ਤੇਰਾਂ ਚੌਦਾਂ ਕਿਲੋ ਖੁੱਲਾ ਪਾਉਣਾ।
ਠੀਕ ਹੈ, ਹੂੰ,
ਚਬਾਈ ਚਬੂਈ ਬਹੁਤ ਚੰਗੀ ਆ, ਬਾਕੀ ਨਾੜਾਂ ਨੂੜਾਂ ਬਹੁਤ ਆ ਹਵਾਨੇ ਤੇ। ਫਿਰ ਦੂਜੀ ਗੱਲ ਇਹ ਆ, ਸੀਲ ਠੰਡੀ ਬਹੁਤ ਜ਼ਿਆਦਾ, ਔਲ ਆਲ ਭੋਰਾ ਵੀ ਹੈ ਨਹੀਂ ਬਾਈ।
ਤੋਰ ਦੇ ਬਾਈ।
ਇੱਕ ਲੱਖ ਅਠਾਈ ਹਜ਼ਾਰ। ਦੱਸੋ ਦੰਦਾਂ 'ਚ ਬਾਈ ਕਹਿੰਦਾ ਵੀ ਚਾਰ ਦੰਦ ਹੈ, ਸੂਆ ਪਹਿਲਾ ਸੂਈ ਹੈ, ਲੰਬਾਈ ਚੰਗੀ ਹੈ, ਢਾਂਚਾ ਚੰਗਾ ਹੈ। ਹਵਾਨਾ ਉਰਲੇ ਪਾਸਿਓਂ ਤੁਸੀਂ ਦੇਖ ਲਓ, ਨਾੜਾਂ ਹਵਾਨੇ ਦੇ ਉੱਤੇ ਨਜ਼ਰ ਆਉਣਗੀਆਂ ਤੁਹਾਨੂੰ, ਸਿੰਗ ਵੀ ਸੋਹਣੇ ਹੈ। ਬੈਕ ਸਾਈਡ ਤੋਂ ਇਹਦਾ ਥਣ ਤੇ ਹਵਾਨਾ ਦੇਖੋ। ਬਲਵਿੰਦਰ, ਥੋੜੀ ਜਿਹੀ ਇਹ ਲੱਗਦਾ ਜਿਵੇਂ ਬਹਿਣੀ ਵਾਲਾ ਪਾਸਾ ਸਾਈਡ ਹੁੰਦੀ ਹੈ।
ਇਹ ਜਗਜੀਤ ਭਾਲਾ ਬਾਈ ਇਹਦੇ, ਜੇ ਬਾਹਰਲੇ ਪਾਸੇ ਬਹਿ ਜਾਂਦੀ ਆ ਤਾਂ ਪੱਧਰ ਕਰ ਜਾਂਦੀ ਆ, ਥੋੜਾ ਜ਼ਿਆਦਾ ਅੰਦਰਲੇ ਪਾਸੇ ਬਹਿੰਦੀ ਆ।
ਠੀਕ ਹੈ। ਵੈਸੇ ਦੁੱਧ 'ਚ ਤਾਂ ਨਹੀਂ ਫਰਕ ਥਣਾਂ ਦੇ ਵਿੱਚ?
ਨਾ ਨਾ ਬਾਈ, ਧਾਰ ਦਾ ਵੀ ਫਰਕ ਨਹੀਂ ਜਗਜੀਤ, ਮਗਰਲੇ ਨਾਲ ਮਗਰਲਾ, ਮੂਹਰਲੇ ਨਾਲ ਮੂਹਰਲਾ ਚੋ ਕੇ ਦੇਖ ਲਵੇ ਕੋਈ ਵੀ, ਜਿਹੜੇ ਬੰਦੇ ਨੇ ਲੈਣੀ ਆ ਤਸੱਲੀ ਕਰਕੇ ਲੈ ਕੇ ਜਾ।
ਸੋ ਸੋ ਇਹਨੂੰ ਫੇਰ ਤੋਰੀ ਬਾਈ। ਸੋਹਣੀ ਮੱਝ ਹੈ ਢਾਂਚੇ ਦੀ, ਹਵਾਨਾ ਚੰਗਾ ਦਿਖਾਉਂਦੀ ਹੈ, ਪਰ ਬਾਈ ਦੱਸਦਾ ਵੀ ਇਹ ਭਲੂਣ ਹੈ ਇੱਕ ਪਾਸੇ।
ਇਹ ਤਾਂ ਜਗਜੀਤ ਬਹੁਤ ਬਣੂਗੀ ਪਲੂਣ ਤਾਂ ਤੈਨੂੰ ਪਤਾ ਥੋੜੇ ਜਿਹੇ ਦਿਨਾਂ 'ਚ ਹੀ ਨਿਖਰਦੀ ਆ ਬਾਈ।
ਦਿਨ ਲੈ ਜਾਂਦਾ ਪਹਿਲਣ ਪਸ਼ੂ, ਖਾਸ ਕਰਕੇ ਪੰਦਰਾਂ ਤੋਂ ਵੀਹ ਦਿਨ, ਮਹੀਨੇ ਤੱਕ ਪੀਕ ਲੈਵਲ ਫੜਦਾ। ਢਾਂਚਾ ਬਹੁਤ ਸੋਹਣਾ, ਇੱਕ ਲੱਖ ਤੇ ਅਠਾਈ ਹਜ਼ਾਰ ਇਹਦਾ ਰੇਟ ਹੈ। ਕੱਟੀ ਇਹਦੇ ਨਾਲ ਦੱਸੋ ਕਰਮ ਵਾਲੀ ਦੇ ਨਾਲ, ਦੋਨੇ ਮੱਝਾਂ ਦੇ ਨਾਲ ਬੱਚੇ ਫੀਮੇਲ ਕਾਫ, ਦੋਨਾਂ ਦੀਆਂ ਹੀ ਧਾਰਾਂ ਜਿਹੜੀਆਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦੇਣੀਆਂ। ਬਾਕੀ ਮੈਂ ਇੱਕ ਟਾਈਮ ਦੀ ਚੁਆਈ ਤੇ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਵੀ ਤੁਸੀਂ ਦੁੱਧ ਦਾ ਅੰਦਾਜ਼ਾ ਨਹੀਂ ਲਾ ਸਕਦੇ।
ਉਹਦਾ ਧਾਰਾਂ ਦੇ ਤਾਂ ਐ ਹੁੰਦਾ ਜਗਜੀਤ, ਕਈ ਵੀਰ ਨਹੀਂ ਵੀ ਧਾਰਾਂ ਮਾਰਦੇ ਆਪਣੇ ਕੋਲੋਂ ਉਵੇਂ ਵੀ ਲਿਜਾਂਦੇ ਆ, ਪਰ ਅਗਲੇ ਨੂੰ ਆਉਣ 'ਚ ਕੋਈ ਦਿੱਕਤ ਨਹੀਂ ਆਉਂਦੀ ਬਾਈ, ਪਤਾ ਲੱਗ ਜਾਂਦਾ ਚਵਾਈ ਦਾ ਵੀਡੀਓ ਤੇ।
ਹੂੰ ਸਹੀ ਹੈ। ਸੋ ਇਸ ਪੱਖ ਤੋਂ ਫਾਇਦਾ ਹੋ ਜਾਂਦਾ, ਬਾਕੀ ਕੋਲ ਆ ਕੇ ਦੇਖਿਆ ਕਰੋ। ਸੋ ਦੱਸੋ ਬੱਚਾ ਛੱਡਿਆ ਹੋਇਆ, ਆਪਾਂ ਤੁਹਾਨੂੰ ਇਹਦੇ ਥਣਾਂ ਦਾ ਪਸਮਾ ਦਿਖਾ ਦਿਆਂਗੇ ਜਦੋਂ ਮੱਝ ਪਸਮ ਆਉਂਦੀ ਹੈ। ਇੱਕ ਗੱਲ ਜ਼ਰੂਰ, ਜੇ ਕੋਈ ਨਵਾਂ ਵੀਰ ਵੀਡੀਓ ਦੇਖ ਰਿਹਾ, ਬੱਚੇ ਨੂੰ ਜਿੰਨਾ ਮੱਝ ਚੱਟੂਗੀ ਓਨਾ ਹੀ ਵਧੀਆ ਤਰੀਕੇ ਨਾਲ ਪਸਮਦੀ ਹੈ, ਬੱਚੇ ਦਾ ਮੋਹ ਕਰਦੀ ਹੈ, ਤੇ ਮੱਝ ਵਾਸਤੇ ਜ਼ਰੂਰੀ ਹੈ ਵੀ ਬੱਚਾ ਉਹਦੇ ਨੇੜੇ ਹੀ ਰਵੇ, ਫਿਰ ਮੱਝ ਜਿਹੜਾ ਉਹ ਦੁੱਧ 'ਤੇ ਜ਼ਿਆਦਾ ਆਉਂਦੀ ਹੈ।
ਉਹਦੇ ਦੱਸਣਾ
ਦੋਸਤੋ ਥੋੜ੍ਹਾ ਤੁਹਾਨੂੰ ਪਸਮਾ ਦਿਖਾ ਦਿਆਂ, ਵੈਸੇ ਬਾਈ ਹਜੇ ਥਣ ਧੋ ਰਿਹਾ, ਬਾਅਦ ਚ ਧਾਰਾਂ ਵੀ ਮਾਰਾਂਗੇ। ਦੇਖੋ ਥਣ ਦਾ ਸਾਈਜ਼, ਇੱਕੋ ਜਿਹੇ ਥਣ, ਹਵਾਨੇ ਤੇ ਨਾੜਾਂ ਦੀ ਜੇ ਗੱਲ ਕਰੀਏ ਤਾਂ ਮੈਂ ਜ਼ੂਮ ਕਰਦਾ ਜਾਂਦਾ, ਤੁਸੀਂ ਇਹਦੇ ਹਵਾਨੇ ਤੇ ਨਾੜਾਂ ਦੇਖਿਓ, ਇਸ ਤਰੀਕੇ ਨਾਲ ਦੇਖ ਸਕਦੇ ਹੋ ਤੁਸੀਂ। ਪੋਲੀ ਚੁਆਈ ਦੀ ਇੰਨੀ ਕਹਿ ਵੀ ਪਸਮਾ ਕੇ ਬਾਈ ਹਟਿਆ ਤੇ ਇੱਕ ਥਣ ਚੋਂ ਧਾਰ ਵੀ ਜਿਹੜੀ ਉਹ ਪੈਣੀ ਸ਼ੁਰੂ ਹੋ ਗਈ। ਆਪਾਂ ਦੇਖਾਂਗੇ ਜਦੋਂ ਬਾਈ ਚੁਆਈ ਕਰਦਾ ਉਦੋਂ ਕਿੱਦਾਂ ਦੀਆਂ ਧਾਰਾਂ ਆਉਂਦੀਆਂ। ਮੈਂ ਜ਼ੂਮ ਹੀ ਕਰੂੰਗਾ ਕਿਉਂਕਿ ਮੱਝ ਦੇ ਨੇੜੇ ਜਾਂਦੇ ਹਾਂ ਤਾਂ ਕਈ ਵਾਰਾਂ ਪਸ਼ੂ ਓਪਰਾ ਸਮਝ ਕੇ ਡਰ ਜਾਂਦਾ।
ਚਵਾਈ ਤਾਂ ਜਗਜੀਤ ਗਾਈਆਂ ਨਾਲ ਦੀ ਆ ਬਾਈ।
ਅੱਛਾ, ਬਾਈ ਦੱਸ ਰਿਹਾ ਵੀ ਗਾਵਾਂ ਨਾਲ ਦੀ ਚੁਆਈ ਹੈ, ਇੰਨੀ ਕੁ ਪੋਲੀ ਮੱਝ ਹੈ। ਦੇਖੋ ਅਗਲੇ ਥਣਾਂ ਚੋਂ ਧਾਰਾਂ, ਪਿਛਲੇ ਥਣਾਂ ਚੋਂ ਵੀ ਮਾਰੀ ਬਲਵਿੰਦਰ ਧਾਰਾਂ ਬਾਈ। ਮੇਰੇ ਖਿਆਲ 'ਚ ਅਣਜਾਣ ਬੰਦਾ ਵੀ ਜੇ ਥੱਲੇ ਬੈਠੂਗਾ ਤਾਂ ਚੁਆਈ ਕਰਕੇ ਉੱਠੂਗਾ, ਮੈਂ ਆਈਡੀਆ ਲਾ ਰਿਹਾ। ਚੌੜੀ ਧਾਰ ਤੁਹਾਨੂੰ ਦਿਸਦੀ ਹੋਣੀ ਹੈ ਦੱਸੋ। ਪਰਲਾ ਥਣ ਥੋੜ੍ਹਾ ਜਿਹਾ ਘੁਮਾ ਕੇ ਫੜੀ ਬਾਈ, ਧਾਰ ਚੌੜੀ ਦਿਖਾਈ ਇਹਦੀ ਪਰਲੇ ਥਣ ਦੀ। ਹਾਂ ਦੇਖੋ ਵੀ ਇਹ ਇੱਕ ਨੰਬਰ ਚੁਆਈ ਜੇ ਆਪਾਂ ਗੱਲ ਕਰੀਏ ਤਾਂ। ਬਾਕੀ ਬਹੁਤ ਛੇਤੀ ਚੋਈ ਜਾਣੀ ਹੈ ਮੱਝ, ਮੈਨੂੰ ਆਈਡੀਆ ਵੀ ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਬਾਈ ਇਹਦੀ ਚੁਆਈ ਕਰ ਦੂ।
ਪੰਜ ਤਾਂ ਜਗਜੀਤ ਲੱਗਦੇ ਨਹੀਂ ਇਹਨੂੰ ਹਜੇ ਤਾਂ, ਦਸ ਮਿੰਟ ਡੇਢ ਮਿੰਟ ਚ ਹੀ ਚੋਈ ਜਾਂਦੀ।
ਪੰਜ ਤਾਂ ਬਾਈ ਕਹਿੰਦਾ ਲੱਗਣੇ ਨਹੀਂ, ਬਸ ਬੈਠਣ ਉੱਠਣ ਹੀ ਲੱਗਦਾ ਜਿੰਨੀ ਕੁ ਪੋਲੀ ਹੈ ਮੱਝ। ਚੰਗੀ ਮੱਝ ਹੈ ਵੀ ਤੁਸੀਂ ਪੈਸੇ ਲਾਉਣੇ ਆ, ਤੁਸੀਂ ਸੌ ਵਾਰ ਸੋਚੋ, ਪਰ ਜੋ ਮੈਂ ਸਾਹਮਣੇ ਦੇਖ ਰਿਹਾ, ਇੱਕ ਤਾਂ ਹਵਾਨੇ ਦੀ ਸ਼ੇਪ ਚੰਗੀ ਹੈ, ਪਲੱਸ ਪੁਆਇੰਟ ਬੱਚਾ ਕੱਟੀ ਹੈ ਨਾਲ, ਚੁਆਈ ਨਰਮ ਹੈ, ਪੋਲੀ ਹੈ, ਇਹ ਗੁਣ ਮੱਝ ਦੇ ਵਿੱਚ ਹੋਣੇ ਚਾਹੀਦੇ ਆ, ਉਹ ਇਹਦੇ ਪੂਰੇ ਦਿਸਦੇ ਆ। ਬਾਕੀ ਰੁੱਤ ਦੇ ਹਿਸਾਬ ਤੇ ਰੇਟ ਵੀ ਕੋਈ ਐਂ ਨਹੀਂ ਹੈ ਵੀ ਤੁਹਾਨੂੰ ਬਹੁਤੀ ਜ਼ਿਆਦਾ ਪੇਮੈਂਟ ਇਨਵੈਸਟ ਕਰਨੀ ਪਊ, ਹਾਲਾਂਕਿ ਲੱਖ ਰੁਪਏ ਤੋਂ ਉੱਤੇ ਸੌਦੇ ਹੋਣੇ ਆ ਤੇ ਲੱਖ ਰੁਪਇਆ ਬਹੁਤ ਹੁੰਦਾ। ਲਓ ਵੀ ਦੋਸਤੋ, ਮੈਂ ਜ਼ੂਮ ਕਰ ਦਿੰਦਾ। ਵੈਸੇ ਦੁੱਧ ਤੋਂ ਤਾਂ ਅਸੀਂ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਵੀ ਆਈਡੀਆ ਇੱਕ ਵਾਰ ਤੋਂ ਨਹੀਂ ਲੱਗਣਾ ਹੁੰਦਾ, ਸਾਰੇ ਥਣਾਂ 'ਚ ਦੁੱਧ ਦਿਸੂਗਾ ਕਿਉਂਕਿ ਬੱਚੇ ਨੂੰ ਰਜਾਉਣਾ ਜ਼ਰੂਰੀ ਹੈ, ਛੋਟਾ ਬੱਚਾ।
ਦੁੱਧ ਤਾਂ ਜਗਜੀਤ ਸੇਵਾ ਵਾਲਾ ਲੈ ਗਿਆ ਪੂਰਾ ਪੰਦਰਾਂ ਕਿਲੋ ਚੋਊ, ਘੱਟ ਨਹੀਂ ਚੋਂਦਾ ਪੰਦਰਾਂ।
ਸੋ ਪੰਦਰਾਂ ਕਿੱਲੋ ਦੀ ਦੋਸਤੋ ਬਾਈ ਨੂੰ ਆਸ ਹੈ, ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ। ਪਹਿਲਣ ਝੋਟੀ ਹੈ ਦੋਸਤੋ, ਸੀਲ ਸ਼ਰੀਫ ਹੈ ਮੇਨ ਗੱਲ, ਕਿਉਂਕਿ ਹਜੇ ਪਰਸੋਂ ਹੀ ਬਾਈ ਦੱਸਦਾ ਸੂਈ ਹੈ, ਬੱਚੇ ਦਾ ਨਾੜੂਆ ਨਾਲ ਹੈ, ਬਾਕੀ ਬੱਚਾ ਲਵਾ ਤੁਹਾਨੂੰ ਦਿਸਦਾ ਹੋਣਾ। ਸੋ ਇਹਦੇ ਵੀ ਆਪਾਂ ਪਸਮਾ ਦੇ ਵਿੱਚ ਥਣ ਦੇਖ ਲਾਂਗੇ, ਦੂਜੀ ਗੱਲ ਧਾਰਾਂ ਵੀ ਇਹਦੀਆਂ ਤੁਹਾਨੂੰ ਦਿਖਾ ਦੂੰਗਾ। ਦੋਸਤੋ ਪਸਮਾ ਕਰ ਲਿਆ ਮੱਝ ਨੇ, ਛੱਡੀ ਬਲਵਿੰਦਰ ਬਾਈ ਹੱਥ, ਤੁਸੀਂ ਇਹਦੇ ਥਣ ਦੇਖ ਸਕਦੇ ਹੋ, ਨਾੜਾਂ ਇਸ ਸਾਈਡ ਤੇ ਇਹਦੇ ਵੀ ਹਵਾਨੇ ਤੇ ਕਾਫੀ ਦਿਸਣਗੀਆਂ। ਦੋਸਤੋ ਇਹਦੇ ਵੀ ਅਗਲੇ ਥਣਾਂ ਚੋਂ ਧਾਰਾਂ ਪਹਿਲਾਂ ਦੇਖ ਲਓ। ਬਲਵਿੰਦਰ ਮਾਰੀ ਬਾਈ ਪਿਛਲੇ ਥਣਾਂ ਚੋਂ ਵੀ ਧਾਰਾਂ। ਸੋ ਇਹ ਪਿਛਲੇ ਥਣਾਂ ਚੋਂ ਧਾਰਾਂ। ਮੇਨ ਗੱਲ ਹੈ ਵੀ ਧਾਰਾਂ ਦੀ ਇਹ ਵੀ ਸਾਫ਼ ਸੁਥਰੀ ਹੈ ਤੇ ਦੂਜੀ ਮੱਝ ਵੀ ਚੁਆਈ ਦੀ ਸਾਫ਼ ਸੁਥਰੀ ਹੈ, ਪੋਲੀ ਨਰਮ ਚੁਆਈ ਉਹਦੀ ਵੀ, ਇਹਦੀ ਵੀ ਆਸ ਆ ਵੀ ਚੁਆਈ ਨਰਮ ਹੋਊਗੀ, ਪੋਲੀ ਹੋਊਗੀ, ਬਾਕੀ ਤੁਸੀਂ ਚੋ ਕੇ ਦੇਖ ਲਓ। ਅੱਜ ਦੀ ਵੀਡੀਓ ਫਿਲਹਾਲ ਦੋ ਮੱਝਾਂ ਦੀ ਸੀ। ਧੰਨਵਾਦ।